ਇਸ ਪਾਵਨ saster ਦਾ ਨਾਮ ਹੈ ਬੰਦੂਕ। ਇਹ ਤੋੜੇਦਾਰ ਬੰਦੂਕ ਹੈ, ਇਸ ਦੀ ਗੋਲੀ ਅੱਗੋਂ ਦੀ ਪੈਂਦੀ ਸੀ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਕਿਸੇ ਗੁਰਸਿੱਖ ਪਿਆਰੇ ਨੇ ਬੜੀ ਸ਼ਰਧਾ ਭਾਵਨਾ ਤਿਆਰ ਕਰਕੇ ਭੇਟਾ ਕੀਤੀ। ਇਸ ਦੀ ਬੈਲ ਦੇ ਉੱਪਰ ਉਰਦੂ ਅੱਖਰਾਂ ਵਿੱਚ ਲਿਖਿਆ ਹੋਇਆ ਕਾਰਖਾਨਾ ਲਾਹੌਰ। ਸਤਿਗੁਰੂ ਕਲਗੀਧਰ ਜੀ ਨੇ ਕਈ ਜੰਗਾਂ ਯੁੱਧਾਂ ਵਿੱਚ ਇਸ ਦੀ ਵਰਤੋਂ ਕੀਤੀ। ਇਸ ਸਮੇਂ ਇਹ ਪਾਵਨ ਬੰਦੂਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ਼ੋਭਾ ਪਾ ਰਹੀ ਹੈ। ਸਤਿ ਸ੍ਰੀ ਅਕਾਲ। ਇਸ ਪਾਵਨ saster ਦਾ ਨਾਮ ਹੈ ਸਾਇਫ, ਦੂਸਰਾ ਨਾਮ ਹੈ ਜ਼ੁਲਫਕਾਰ। ਸਾਢੇ ਚੌਦਾਂ ਸੌ ਸਾਲ ਤੋਂ ਵੀ ਪੁਰਾਤਨ ਇਹ saster ਹੈ। ਇਸਲਾਮੀ ਪੈਗੰਬਰਾਂ ਦਾ saster ਹੈ। ਮੁਹੰਮਦ ਸਾਹਿਬ ਔਰ ਹਜ਼ਰਤ ਅਲੀ ਦੇ ਹੱਥਾਂ ਦਾ ਸ਼ੋਭਤ ਇਹ saster ਹੈ। ਬਾਦਸ਼ਾਹ ਔਰੰਗਜ਼ੇਬ ਜਦੋਂ ਮੱਕੇ ਦੀ ਜ਼ਿਆਰਤ ਕਰਨ ਵਾਸਤੇ ਗਿਆ, ਉਸ ਸਮੇਂ ਉੱਥੋਂ ਦੇ ਖਲੀਫਿਆਂ ਨੇ ਉਹਨੂੰ ਭੇਟਾ ਕੀਤਾ। ਬਾਦਸ਼ਾਹ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਬਾਦਸ਼ਾਹ ਬਹਾਦਰ ਸ਼ਾਹ ਦਿੱਲੀ ਦੇ ਤਖਤ ਦਾ ਵਾਰਸ ਬਣਿਆ, ਜਿਸ ਦੀ ਸਹਾਇਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕੀਤੀ ਔਰ ਦਿੱਲੀ ਦਾ ਤਖਤ ਦਿਵਾਇਆ। ਆਗਰੇ ਦੇ ਕਿਲ੍ਹੇ 'ਚ ਆਪਣੀ ਤਾਜਪੋਸ਼ੀ ਦੇ ਸਮੇਂ ਬਹਾਦਰ ਸ਼ਾਹ ਨੇ ਪਾਵਨ saster ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਭੇਟਾ ਕੀਤਾ। ਇਸ ਦੇ ਉੱਪਰ ਇਸਲਾਮੀ ਮਜ਼ਹਬ ਦੇ ਧਾਰਮਿਕ ਚਿੰਨ੍ਹ ਉਕਰੇ ਹੋਏ ਹਨ। ਇੱਕ ਪਾਸੇ ਸੂਰਜ, ਦੂਸਰੇ ਪਾਸੇ ਚੰਦਰਮਾ, ਤਾਰਿਆਂ ਦੇ ਨਿਸ਼ਾਨ ਹਨ। ਮੁਹੰਮਦ ਸਾਹਿਬ, ਹਜ਼ਰਤ ਅਲੀ, ਹਸਨ ਤੇ ਹੁਸੈਨ ਚੌਵਾਂ ਵਿਅਕਤੀਆਂ ਦੇ ਇਸ ਦੇ ਉੱਪਰ ਨਾਮ ਅਰਬੀ ਬੋਲੀ ਚ ਉਕਰੇ ਹੋਏ ਹਨ। ਇਸੇ ਤਰ੍ਹਾਂ ਹੀ ਕੁਰਾਨ ਸ਼ਰੀਫ ਦੀਆਂ ਕਲਮਾਂ ਇਸ ਦੇ ਉੱਪਰ ਉਕਰੀਆਂ ਹੋਈਆਂ ਹਨ। ਇਹ ਪਾਵਨ ਇਤਿਹਾਸਕ saster ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੁਭਾਇਮਾਨ ਹੈ ਜੀ। ਭਾਈ ਸਾਹਿਬ ਜੀ ਦੇ ਸੱਜੇ ਹੱਥ ਜੋ ਪਾਵਨ saster, ਇਸ ਦਾ ਨਾਮ ਹੈ ਸ਼ਮਸ਼ੀਰੇ ਤੇਗ। ਜੰਗ ਦੇ ਮੈਦਾਨ ਵਿੱਚ ਜਦੋਂ ਵੈਰੀਆਂ ਨੇ ਲੋਹੇ ਦੀ ਸੰਜੋਅ ਆਪਣੇ ਸਰੀਰ ਤੇ ਪਹਿਨੀ ਹੁੰਦੀ ਸੀ, ਉਸ ਸਮੇਂ ਲੋਹੇ ਦੀ ਸੰਜੋਅ ਨੂੰ ਕੱਟਣ ਵਾਸਤੇ ਕਲਗੀਧਰ ਪਾਤਸ਼ਾਹ ਜੀ ਇਸ saster ਦਾ ਵਾਰ ਕਰਦੇ ਸਨ, ਵੈਰੀ ਨੂੰ ਪਾਰ ਬੁਲਾ ਦਿਆ ਕਰਦੇ ਸਨ। ਭਾਈ ਸਾਹਿਬ ਜੀ ਦੇ ਖੱਬੇ ਹੱਥ ਜੋ saster ਹੈ, ਇਸ ਦਾ ਨਾਮ ਹੈ ਦਾਹੇ ਆਈਨੀ। ਵੈਰੀਆਂ ਨੇ ਲੋਹੇ ਦੇ ਟੋਪ ਸਿਰਾਂ ਤੇ ਪਾਏ ਹੁੰਦੇ ਸੀ। ਸਤਿਗੁਰੂ ਕਲਗੀਧਰ ਜੀ ਇਸ ਦਾ ਵਾਰ ਕਰਕੇ ਲੋਹੇ ਦੇ ਟੋਪ ਨੂੰ ਕੱਟ ਕਰਕੇ ਵੈਰੀ ਨੂੰ ਸਦਾ ਦੀ ਨੀਂਦ ਸਵਾ ਦਿਆ ਕਰਦੇ ਸਨ। ਇਹ ਦੋਵੇਂ ਹੀ ਪਾਵਨ saster ਪੰਥ ਵਾਲੀ ਕਲਗੀਧਰ ਪਾਤਸ਼ਾਹ ਜੀ ਦੇ ਕਮਰ ਕੱਸੇ ਦੇ saster ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੁਭਾਇਮਾਨ ਹਨ। ਭਾਈ ਸਾਹਿਬ ਜੀ ਦੇ ਸੱਜੇ ਹੱਥ ਜੋ ਪਾਵਨ saster, ਇਸ ਦਾ ਨਾਮ ਹੈ ਸੁਨਹਿਰੀ ਚੱਕਰ। ਕਿਸੇ ਗੁਰਸਿੱਖ ਪਿਆਰੇ ਨੇ ਬਾਈ ਪੌੜੀਆਂ ਜਪਜੀ ਸਾਹਿਬ ਜੀ ਦੇ ਉੱਕਰ ਕਰਕੇ ਕਲਗੀਧਰ ਪਾਤਸ਼ਾਹ ਜੀ ਭੇਟਾ ਕੀਤਾ। ਸਾਹਿਬਾਂ ਨੇ ਗੁਰੂ ਕੀ ਬਾਣੀ saster ਦਾ ਅਦਬ ਕਰਦਿਆਂ ਹੋਇਆਂ ਆਪਣੇ ਦਮਾਲੇ ਤੇ ਸਜਾਇਆ ਔਰ ਸਿੱਖ ਸੰਗਤਾਂ ਨੂੰ ਪ੍ਰੇਰਣਾ ਬਖਸ਼ੀ। ਸ਼ਸਤਰਾਂ ਦਾ ਔਰ ਗੁਰੂ ਕੀ ਬਾਣੀ ਦਾ ਵੱਧ ਤੋਂ ਵੱਧ ਅਦਬ ਸਤਿਕਾਰ ਕਰਨਾ। ਭਾਈ ਸਾਹਿਬ ਜੀ ਦੇ ਖੱਬੇ ਹੱਥ ਜੋ ਪਾਵਨ saster, ਇਸ ਦਾ ਨਾਮ ਹੈ ਢਾਲ। ਗੈਂਡੇ ਦੇ ਚੰਮ ਦੀ ਬਣੀ ਹੋਈ, ਸਵਾ ਤਿੰਨ ਸੌ ਸਾਲ ਤੋਂ ਪੁਰਾਣੀ, ਅੱਜ ਵੀ ਨਵੀਂ ਦਿਸਦੀ ਹੈ। ਸਤਿਗੁਰੂ ਕਲਗੀਧਰ ਜੀ ਨੇ ਕਈ ਜੰਗਾਂ ਯੁੱਧਾਂ ਵਿੱਚ ਇਸ ਦੀ ਵਰਤੋਂ ਕੀਤੀ। ਇਸ ਦਾ ਇਸ ਦੇ ਉੱਪਰ ਕੀਤਾ ਹੋਇਆ ਵਾਰ ਉਸ।